ਖਬਰ ਪੰਜਾਬੀ ਐਕਟਰੈਸ ਮਾਡਲ ਅਤੇ ਕਲਾਕਾਰ ਹਿਮਾਂਸ਼ੀ ਖਰਾਨਾ ਨਾਲ ਜੁੜੀ ਹੋਈ ਹੈ ਇੱਥੇ ਦੱਸ ਦਈਏ ਕਿ ਹਿਮਾਂਸ਼ੀ ਖਰਾਨਾ ਦੇ ਪਿਤਾ ਕੁਲਦੀਪ ਖਰਾਨਾ ਨੂੰ ਫਿਰਲੋਰ ਵਿਖੇ ਮਾਂਜੋ ਕੋਟ ਨੇ 14 ਦਿਨਾਂ ਲਈ ਜੇਲ੍ਹ ਭੇਜ ਦਿੱਤਾ ਹੈ ਦਰਅਸਲ ਕੁਲਦੀਪ ਖਰਾਨਾ ਉੱਪਰ ਨਾਇਬ ਤਹਿਸੀਲਦਾਰ ਨਾਲ ਗਾੜੀ ਗਲੋਚ ਕਰਨ ਅਤੇ ਧਮਕੀਆਂ ਦੇਣ ਦੇ આરોਪ ਲੱਗੇ ਨੇ ਤੇ ਇਹ આરોਪ ਖੁਦ ਨਾਇਬ ਤਹਿਸੀਲਦਾਰ ਗੁਰਾਇਨ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਲਗਾਏ ਸਨ ਜਿਸ ਤੋਂ ਬਾਅਦ ਹੀ ਪੁਲਿਸ ਨੇ ਕੁਲਦੀਪ ਖਰਾਨਾ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਹਿਰਾਸਤ ਵਿੱਚ ਲੈ ਲਿਆ ਸੀ ਜਿਸ ਨੂੰ ਮਾਂਜੋ ਕੋਰਟ ਵਿੱਚ ਪੇਸ਼ ਕੀਤਾ ਗਿਆ ਅਦਾਲਤ ਵਿੱਚੋਂ ਬਾਹਰ ਨਿਕਲਦੇ ਸਾਰੇ ਹੀ ਅਦਾਕਾਰਾਂ ਦੇ ਪਿਤਾ ਕੁਲਦੀਪ ਖੁਰਾਣਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਉੱਪਰ ਉਹਨਾਂ ਦੀ ਪਤਨੀ ਨਾਲ ਨਜਾਇਜ਼ ਸੰਬੰਧ ਹੋਣ ਦੇ ਗੰਭੀਰ ਦੋਸ਼ ਲਗਾਏ ਹਨ ਹਾਂਜੀ ਕੀ ਨਾਂ ਤੁਹਾਡਾ ਕੁਲਦੀਪ ਸਿੰਘ ਖੁਰਾਣਾ ਕੀ ਗੱਲਬਾਤ ਹੋਈ ਪਾਜੀ ਪਾਜੀ ਬੋਲੋ ਕੀ ਕਹਿਣਾ ਚਾਹੁੰਦੇ ਹੈ ਨਾ ਪਾਜੀ ਕੀ ਕਹਿਣਾ ਮੇਰੇ ਨਾਲ ਲੜਾਈ ਝਗੜਾ ਹੋਇਆ ਵਾਜੀ ਹਾਂਜੀ ਨਾਇਬ ਤਹਿਸੀਲਦਾਰ ਜਗਪਾਲ ਜਗਪਾਲ ਦੇ ਭਾਈ ਤੁਸੀਂ ਖੁਰਾਨਾ ਦੇ ਪਿਤਾ ਜੀ ਆਹ ਜੀ ਹਿਮਾਂਸ਼ੀ ਖੁਰਾਨਾ ਦਾ ਫਾਜ਼ਨਾਮਾ ਕੀ ਮੰਗ ਕਰਦੇ ਤੁਸੀਂ ਆਪਣੇ ਲੋ ਮੈਂ ਇਨਸਾਫ ਦੀ ਮੰਗ ਕਰਦਾ ਵੀ ਜਗਪਾਲ ਦੇ ਜਿਹੜੇ ਉਧਰ ਇਸ ਬਾਬਤ ਜਦੋਂ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਕੁਲਦੀਪ ਖਰਾਨਾ ਦੀ ਲੁਧਿਆਣਾ ਵਿਖੇ ਉਹਨਾਂ ਦੇ ਦਫ਼ਤਰ ਕੋਲ ਰਹਿ ਹੈ ਸੀ ਜਿਸ ਕਾਰਨ ਉਹਨਾਂ ਦਾ ਮਿਲਨ ਵਰਤਨ ਸ਼ੁਰੂ ਹੋ ਗਿਆ ਸੀ ਉਹਨਾਂ ਕਿਹਾ ਕਿ ਉਸ ਵੱਲੋਂ ਉਹਨਾਂ ਨਾਲ ਗਾਲੀ ਗਲੋਚ ਕਰਨ ਤੋਂ ਬਾਅਦ ਹੀ ਪੁਲਿਸ ਨੂੰ ਦਿੱਤੀ ਸ਼ਿਕਾਇਤ ਤੋਂ ਬਾਅਦ ਹੀ ਉਹਨਾਂ ਤੇ ਗਲਤ ਦੋਸ਼ ਲਗਾਏ ਗਏ ਨੇ ਉਹਨਾਂ ਕਿਹਾ ਕਿ ਇਹਨਾਂ ਦੋਸ਼ਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਇਹ ਆਪਣਾ ਗਿਆ ਕੁਲਦੀਪ ਸਿੰਘ ਖਰਾਨਾ ਹਾਂਜੀ ਤੇ ਆਪਣਾ ਇਹਨੇ ਨਾ ਨੈਤ ਤਸੀਲਦਾਰ ਦੇ ਗੱਲ ਪਿਆ ਹੈ ਹਾਂਜੀ ਤੇ ਨੈਤ ਤਸੀਲਦਾਰ ਦੇ ਗੱਲ ਪਿਆ ਤੇ ਇਹਨੂੰ ਆਪਣਾ ਪੇਸ਼ੇਸ਼ ਕੀਤਾ ਫੜ ਕੇ ਲੁਧਿਆਣਾ ਫੜ ਕੇ ਰਿਹਾ ਹੈ ਕੱਲ ਹਾਂਜੀ ਤੇ ਅੱਜ ਇਹਨੂੰ ਜਾ ਸਕਦੇ ਪੇਸ਼ ਕੀਤਾ ਇੱਕ ਬਾਲੀਵੁੱਡ ਜਿਹੜੀ ਆਦਾਕਾਰ ਹੈ ਉਹਨਾਂ ਦੇ ਫਾਦਰ ਸਾਹਿਬ ਹੈ ਕੇ ਉਹਦੇ ਫਾਦਰ ਸਾਹਿਬ ਹੋਣੇ ਉਹ ਆਦਾਕਾਰ ਹੋਣੇ ਅਦਾਕਾਰ ਦਾ ਪੋਣਾਂਈਆਂ ਦਾ ਖਾਣਾ ਕਰਕੇ ਜਿਹੜੀ ਜਿਹਦਾ ਗਾਣਾ ਨਹੀਂ ਮਸ਼ਹੂਰ ਹੈਗਾ ਉਹ ਕੀ ਗਾਣਾ ਆ ਬੈਲਬੋਰਡਨ ਵਾਲਾ ਹਾਂਜੀ ਉਦਾ ਉਹਦਾ ਡੈਡੀ ਹੈ ਉਹਨਾਂ ਦੇ ਪਾਸਾ ਕਿਹੜੇ ਫਲੋਰ ਦੇ ਤਹਿਸੀਲਦਾਰ ਸੀ ਕਿ ਹੋਰ ਨਹੀਂ ਉਹ ਆਪਣੇ ਕਰਾਇਆਂ ਦੇ ਕਰਾਇਨ ਦੇ ਤਹਿਸੀਲਦਾਰ ਨੇ ਹੁਣ ਕਿੰਨੇ ਦਿਨਾਂ ਲਈ ਭੇਜਿਆ ਜੀ ਇਹਨਾਂ ਨੂੰ 14 ਦਿਨਾਂ ਲਈ 14 ਦਿਨ ਲਈ ਵੀ ਹੋਰ ਇਕੱਲੇ ਹੈ ਤੇ ਨਾਲ ਹੋਰ ਨਹੀਂ ਇਕੱਲੇ ਇਕੱਲੇ ਯਾਰ ਖਬਰ ਪੰਜਾਬੀ ਐਕਟਰਸ ਮਾਡਲ ਅਤੇ ਕਲਾਕਾਰ ਹਿਮਾਂਸ਼ੀ ਖਰਾਨਾ ਨਾਲ ਜੁੜੀ ਹੋਈ ਹੈ ਇੱਥੇ ਦੱਸ ਦਈਏ ਕਿ ਹਿਮਾਂਸ਼ੀ ਖਰਾਨਾ ਦੇ ਪਿਤਾ ਕੁਲਦੀਪ ਖਰਾਨਾ ਨੂੰ ਫਿਲੌਰ ਵਿਖੇ ਮਾਂਜੋ ਕੋਟ ਨੇ 14 ਦਿਨਾਂ ਲਈ ਜੇਲ੍ਹ ਭੇਜ ਦਿੱਤਾ ਹੈ ਦਰਸਾਲ ਕੁਲਦੀਪ ਖੁਰਾਨਾ ਉਪਰ ਨਾਇਬ ਤਹਿਸੀਲਦਾਰ ਨਾਲ ਗਾੜੀ ਗਲੋਚ ਕਰਨ ਅਤੇ تامਕਿਆ ਦੇਣ ਦੇ આરોਪ ਲੱਗੇ ਨੇ ਤੇ ਇਹ આરોਪ ਖੁਦ ਨਾਇਬ ਤਹਿਸੀਲਦਾਰ ਗੁਰਾਇਨ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਲਗਾਏ ਜਿਸ ਤੋਂ ਬਾਅਦ ਹੀ ਪੁਲਿਸ ਨੇ ਕੁਲਦੀਪ ਖੁਰਾਨਾ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਹਿਰਾਸਤ ਵਿੱਚ ਲੈ ਲਿਆ ਸੀ ਜਿਸ ਨੂੰ ਮਾਂਜੋ ਕੋਰਟ ਵਿੱਚ ਪੇਸ਼ ਕੀਤਾ ਗਿਆ ਅਦਾਲਤ ਵਿੱਚੋਂ ਬਾਹਰ ਨਿਕਲਦੇ ਸਾਰੇ ਹੀ ਅਦਾਕਾਰਾਂ ਦੇ ਪਿਤਾ ਕੁਲਦੀਪ ਖੁਰਾਨਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਉੱਪਰ ਉਨ੍ਹਾਂ ਦੀ ਪਤਨੀ ਨਾਲ ਨਾਜਾਇਜ਼ ਸੰਬੰਧ ਹੋਣ ਦੇ ਗੰਭੀਰ ਦੋਸ਼ ਲਗਾਏ ਹਨ